ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਟਾਈਮ ਹੋ ਗਿਆ ਜੀ 4:45 ਦਾ ਸ਼ਾਮ ਦਾ। 2 ਦਿਨ ਹੋ ਗਏ ਸਵੇਰ ਵਲੌਗ ਦੀ ਜਿਹੜੀ ਸਟਾਰਟਿੰਗ ਹੀ ਨਹੀਂ ਹੁੰਦੀ, ਕਿਉਂਕਿ ਭੱਜ ਨੱਠ ਕੇ ਬੈਨ ਚੜ੍ਹੀ ਦਾ। ਕੱਲ੍ਹ ਵੀ ਮੈਂ ਫੋਨ ਵਗੈਰਾ ਉਹਦਾ ਘਰੇ ਭੁੱਲ ਗਈ, ਪਾਪਾ ਫੜਾ ਕੇ ਆਏ ਮਗਰ ਜਾ ਕੇ। ਤੇ ਅੱਜ ਵੀ ਬਸ ਰੋਟੀ ਵਗੈਰਾ ਪੈਕਿੰਗ ਕਰੀ ਜਾਂਦੇ ਹੁੰਦੇ ਜਦੋਂ ਬੈਨ ਆ ਗਈ। ਤੇ ਹੁਣ ਤੇ ਇਦੋਂ ਵੀ ਜਲਦੀ ਆਊਗੀ, 5-10 ਮਿੰਟਾਂ ਦਾ ਫਰਕ ਪੈ ਗਿਆ, ਕਿਉਂਕਿ ਟਾਈਮ ਹੈ ਜਿਹੜਾ ਚੇਂਜ ਹੋ ਗਿਆ, ਗਰਮੀ ਇੰਨੀ ਕੁ ਜ਼ਿਆਦਾ ਪੈ ਰਹੀ ਹੈ ਨਾ। ਤੇ ਟਾਈਮ ਹੈ ਜਿਹੜੀ ਛੁੱਟੀ ਦਾ ਟਾਈਮ ਉਹ ਚੇਂਜ ਹੋਇਆ, ਯਾਨੀ ਕਿ 1 ਵਜੇ ਆਪਾਂ ਨੂੰ ਛੁੱਟੀ ਮਿਲ ਜਾਇਆ ਕਰੂਗੀ, 2 ਕੁ ਵਜੇ ਨੂੰ, 1:45 ਵਜੇ ਨੂੰ ਘਰੇ ਆ ਜਾਇਆ ਕਰਾਂਗੇ ਆਪਾਂ।
ਤੇ ਨਾ ਉਹ ਸੁਬਾਹ ਜਦੋਂ ਸਕੂਲ ਜਾਇਆ ਕਰਾਂਗੇ ਉਦੋਂ 10 ਮਿੰਟ ਪਹਿਲਾਂ ਆਇਆ ਕਰੂਗੀ।
ਪਹਿਲਾਂ ਹੋਊਗੀ ਬੈਨ, ਫਿਰ ਬੈਨ ਦਾ ਥੋੜ੍ਹਾ ਬਹੁਤਾ ਫਰਕ ਪਿਆ ਹੀ ਹੋਊਗਾ। ਤੇ ਹੁਣ 7:25 ਤੇ ਆ ਜਾਂਦੀ ਹੈ, 7:15 ਆ ਜਾਇਆ ਕਰੂ। ਸੁਬਾਹ ਦੀ ਭੱਜ ਨੱਠ ਹੈ ਜਿਹੜੀ ਥੋੜ੍ਹੀ ਜਿਹੀ ਵੱਧ ਗਈ, ਚਲਾ ਕੇ 2 ਘੰਟੇ ਟਾਈਮ ਮਿਲ ਜਾਇਆ ਕਰੂ ਆਪਾਂ ਨੂੰ ਰੈਸਟ ਕਰਨ ਦਾ। ਤੇ ਹੁਣ ਮੈਂ ਆ ਕੇ ਵੈਸੇ ਮੈਂ ਪੈ ਗਈ ਸੀਗੀ ਘੰਟਾ ਕੁ, ਤੇ ਤੋਂ ਬਾਅਦ ਮੈਂ ਆਪਦੇ ਮਸ਼ੀਨ ਚਲਾਇਆ ਹੀ, ਕੱਪੜੇ ਵਗੈਰਾ ਧੋਣ ਵਾਲੇ ਜਾਣੀ ਕਿ ਧੋਤੇ ਗਏ, ਇੱਕ ਪੂਰੇ ਚੱਲਦੀਆਂ ਬਾਹਰ। ਮੈਂ ਕਿਹਾ ਹੁਣ ਮੈਂ ਆ ਕੇ ਨਾ ਬਹਿੰਦੀ ਨਹੀਂ, ਆਪਦੇ ਕੰਮ ਕਾਰ ਆ ਜਿਹੜੇ ਲਗਾਤਾਰ ਮੈਂ ਕਰੀ ਜਾਊਂਗੀ, ਕਿਉਂਕਿ ਮੁੜ ਕੇ ਜਦੋਂ ਨਾ ਕੰਮ ਕਾਰ ਕਰਦੇ ਜੇ ਫੋਨ 'ਚ ਚੱਕ ਕੇ ਬੈਠ ਜਾਈਦਾ, ਫਿਰ ਸਾਰੇ ਕੰਮ ਕਾਰ ਲੇਟ ਹੋ ਜਾਂਦੇ। ਮੈਂ ਕਹਿ ਦਿੰਦੀ ਹੁੰਦੀ ਹਾਂ ਵੀ ਮੈਂ ਸਦੇਹਾ ਕਰੂੰ, ਵੱਜ ਮੈਨੂੰ 10 ਹੀ ਜਾਣੇ ਆ, ਕਿਉਂਕਿ ਇਸ ਵੇਲੇ ਹੁਣ ਸਾਰੇ ਅੰਦਰ ਬੈਠੇ ਆ ਨਾ, ਮੈਂ ਪੋਚਾ ਲਾ ਸਕਦੀ ਹਾਂ। ਹੁਣ ਦੁੱਧ ਬਾਅਦ ਜਦੋਂ ਮੈਂ ਮਸ਼ੀਨ 'ਚ ਕੱਪੜੇ ਪਾਉਣ ਗਈ ਸੀ ਨਾ, ਆਪਦੀ ਚਾਹ ਲੈਣ ਗਈ ਸੀ, ਨਾਲੇ ਮੈਂ ਦਹੀਂ ਵਗੈਰਾ ਜਮਾਈ ਸੀ, ਦੁੱਧ ਬਾਅਦ ਆ ਜਿਹੜਾ ਸਾਂਭ ਆਈ ਸੀਗੀ। ਤੇ ਹੁਣ ਮੈਂ ਜਾ ਕੇ ਬਸ ਮਸ਼ੀਨ 'ਚੋਂ ਕੱਪੜੇ ਕੱਢਦਾ ਤੇ ਫਿਰ ਬਸ ਦੇਣੀ ਇੱਥੇ ਚਾਦਰਾਂ ਚੂਦਰਾਂ ਕਰਕੇ ਨਾ ਸਾਫ਼, ਫਿਰ ਪੋਚਾ ਲਾ ਦਈਏ ਹਨਾ, ਫਿਰ ਮਾੜੇ ਮਾੜੇ ਨਾਲ ਕੰਮ ਲੇਟ ਹੋ ਜਾਂਦਾ। ਤੇ ਭਾਈ ਗਰਮੀ ਹੈ ਤੇ ਜਿਹੜੀ ਸਾਰਿਆਂ ਨੂੰ ਪਤਾ ਹਨਾ, ਇੰਨੀ ਕੁ ਜ਼ਿਆਦਾ ਪੈਂਦੀ ਹੈ ਨਾ, ਬੁਰਾ ਹਾਲ। ਹੁਣੀ 42 45 ਤੇ ਹਨਾ ਜਿਹੜਾ ਟੈਂਪਰੇਚਰ ਆ ਜਿਹੜਾ ਜਾ ਰਿਹਾ, ਤੇ ਹਜੇ ਇਹ ਤੋਂ ਬਾਅਦ ਜੂਨ ਜੁਲਾਈ 'ਚ ਕੀ ਬਣੂਗਾ। ਅੱਜ ਇੰਨੀ ਕੁ ਜ਼ਿਆਦਾ ਗਰਮੀ ਫੀਲ ਹੁੰਦੀ ਸੀ ਨਾ, ਬਾਹਲੀ ਜ਼ਿਆਦਾ, ਬਹਿਣਾ ਇਦੋਂ ਤਪ ਜਾਂਦੀ ਆ।
ਮੰਮਾ, ਇੱਕ ਜਦੋਂ ਕੰਮ ਕਰਦੇ ਆ ਬਾਅਦ ਚੋਂ ਕਰਨਾ, ਬਾਅਦ ਚੋਂ ਕਰਾਂਗੇ, ਮਾੜਾ ਜਿਹਾ ਨਾ ਪੈ ਜਾਈਏ, ਬਾਅਦ ਚੋਂ ਫੋਨ ਚੱਕ ਲੈਣਾ, ਬਾਅਦ ਚੋਂ ਉੱਠਣ ਦਾ ਜੀ ਨਹੀਂ ਕਰਦਾ।
ਹਾਂ, ਜੀ ਨਹੀਂ ਕਰਦਾ। ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਦੇਖੋ ਆਪਾਂ ਕਿੰਨੀ ਗਰਮੀ 'ਚ ਆਏ ਹਾਂ ਹਨਾ, ਵੀ ਸੌਣਾ ਵੀ ਤੁਸੀਂ ਵੀ ਘੰਟਾ ਸੌ ਜਾਓ, ਤੁਸੀਂ ਵੀ ਥੱਕੀਆਂ ਆਂਗਾ ਹਨਾ, ਪਸੀਨਾ ਆਉਂਦਾ ਬਾਹਰ, ਗਰਮੀ ਦਾ ਫੀਲ ਹੁੰਦੀ ਹੈ ਜਦੋਂ ਵੈਨ 'ਚੋਂ ਆਪਾਂ ਆਉਣੇ ਆ। ਤੇ ਪਰ ਨਾ ਆ ਕੇ ਇਹਨਾਂ ਨੇ ਕਰਕੇ ਕੱਪੜੇ ਚੇਂਜ, ਨਾਲ ਦੀ ਨਾਲ ਇਹਨਾਂ ਨੇ ਫੋਨ ਚੱਕ ਲੈਣਾ ਗਾ। ਅੱਗੇ ਇੱਕ ਭੈਣ, ਅੱਛਾ ਹੋਮਵਰਕ ਕੀਤਾ।
ਮੰਮਾ, ਹੋਮਵਰਕ ਕੀਤਾ ਮੈਂ।
ਮੈਂ ਉਹ ਭੈਣ ਦਾ ਨਾਮ ਭੁੱਲ ਗਈ ਭੈਣੇ, ਸੌਰੀ, ਜਸਨੂਰ ਭੈਣ ਦੀ ਆਈਡੀ ਤੋਂ ਨਾ, ਪਤਾ ਨਹੀਂ ਭੈਣ ਦਾ ਨਾਂ ਸ਼ਾਇਦ ਮਨਦੀਪ ਆ ਹਨਾ। ਤੇ ਉਹਨਾਂ ਨੇ ਕਿਹਾ ਸੀ, ਕਹਿੰਦੇ ਭੈਣੇ ਇੰਨਾ ਨਾ ਘੂਰਿਆ ਕਰ ਬੱਚਿਆਂ ਨੂੰ, ਮੈਨੂੰ ਵਧੀਆ ਲੱਗਦੇ ਆ। ਬਸ ਨਾ ਇਹ ਨਾ ਕੱਲ੍ਹ ਫੋਨ ਨਾਲ ਥੋੜ੍ਹੇ ਧੱਕਾ ਜ਼ਿਆਦਾ ਕਰੀ ਜਾਂਦੀ ਸੀ, ਮੈਨੂੰ ਐਸੇ ਸਵਿਚ ਵਗੈਰਾ ਖਰਾਬ ਹੋ ਜਾਣਗਾ ਨਾ, ਫਿਰ ਕਿਹੜਾ ਕੋਈ ਸਸਤੀ ਚੀਜ਼ ਹੈ ਵੀ ਥੋੜ੍ਹੇ ਪੈਸਿਆਂ ਦੇ ਨਾਲ ਠੀਕ ਹੋ ਜਾਂਦਾ। 1000 ਤੋਂ ਘੱਟ ਤਾਂ ਮੁੜ ਕੇ ਪਤਾ ਹੀ ਹੈ ਵੀ ਫੋਨ ਆ ਜਿਹੜਾ ਸੈੱਟ ਨਹੀਂ ਹੁੰਦਾ। ਪਹਿਲਾਂ ਵਾਲੇ ਫੋਨ ਦੀ ਵੀ ਜਿਹੜੀ ਸਕਰੀਨ ਹੁੰਦੀ ਹੈ ਨਾ, 1200 ਚ ਪਵਾਈ ਸੀ, ਥੋੜ੍ਹੇ ਜਿਹੇ ਦਿਨ ਚੱਲੀ, ਉਹ ਖਰਾਬ ਹੋ ਗਈ। ਉਹ ਜਾਣੀ ਕਿ ਜਿਵੇਂ ਆਪਾਂ ਕਹਿ ਦਿੰਦੇ ਹਾਂ ਪਿਓਰ ਪੰਜਾਬੀ ਦੇ ਵਿੱਚ ਪੀਪਾ ਬਣੀ ਪਈ ਆ, ਉਹ ਪਿਆ ਗਾ ਨਾ।
ਤੇ ਬਾਕੀ ਮੈਨੂੰ ਸਾਰੀਆਂ ਭੈਣਾਂ ਦੇ ਨਾ ਬਾਹਲੇ ਜ਼ਿਆਦਾ ਪਤਾ ਨਹੀਂ ਤਾਂ ਵੀ ਨਿਊ ਹੁੰਦੇ ਆਪਣੇ ਸਬਸਕ੍ਰਾਈਬਰ ਹਨਾ, ਉਹਨਾਂ ਦੇ ਕਮੈਂਟ ਆਉਂਦੇ ਕਿ ਤੁਸੀਂ ਗੌਰਮੈਂਟ ਜੋਬ ਕਰਦੇ ਹੋ। ਨਹੀਂ ਭੈਣੇ, ਅੱਜ ਮੈਂ ਸਾਰਿਆਂ ਨੂੰ ਦੱਸ ਹੀ ਦਿੰਦੀ ਹਾਂ ਨਾ, ਮੈਂ ਗੌਰਮੈਂਟ ਜੋਬ ਨਹੀਂ ਕਰਦੀ, ਮੈਂ ਪ੍ਰਾਈਵੇਟ ਜੋਬ ਕਰਦੀ ਹਾਂ ਹਨਾ। ਤੇ ਚਲੋ ਵਧੀਆ, ਆਪਾਂ ਆਪਦੇ ਘਰ ਦੇ ਕੰਮ ਕਾਰ ਵੀ ਕਰ ਲੈਂਦੇ ਹਾਂ, ਜੋਬ ਵੀ ਕਰੇ ਆਉਂਦੇ ਹਾਂ ਹਨਾ, ਆ ਕੇ ਫੇਰ ਆਪਾਂ ਆਪਦੇ ਕੰਮ ਕਾਰ ਕਰਦੇ ਹਾਂ, ਨਾਲੇ ਵਲੋਗਿੰਗ ਕਰ ਲੈਂਦੇ ਹਾਂ, ਨਾਲੇ ਵਿੱਚ ਹੀ ਜਿਹੜਾ ਚਲੋ ਆਪਾਂ ਥੋੜ੍ਹਾ ਬਹੁਤਾ ਜਿਹੜਾ ਆਪਣਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਕੰਮ ਵਧੀਆ ਚੱਲੀ ਜਾਂਦਾ ਤੇ ਆਪਾਂ ਕੱਪੜੇ ਵਗੈਰਾ ਦਾ ਕੰਮ ਵੀ ਕਰਦੇ ਹਾਂ ਹਨਾ। ਸਾਰਾ ਕੰਮ ਕਾਰ ਹੈ ਜਿਹੜਾ ਆਪਾਂ ਆਪਦੇ ਪਰਿਵਾਰ ਦੀ ਸਪੋਰਟ ਨਾਲ ਕਰਦੇ ਹਾਂ ਹਨਾ। ਮੰਮੀ ਵਰਗੇ ਵੀ ਕੰਮ ਕਰਦੇ ਨੇ, ਇਹ ਵੀ ਮੇਰੇ ਕੰਮਾਂ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕਰਾਉਂਦੇ ਨੇ। ਫੇਰ ਕਰਕੇ ਹੀ ਆਪਾਂ ਜਿਹੜੇ ਕੰਮ ਕਾਰ ਚਾਰੇ ਪਾਸੇ ਆਪਾਂ ਛੇੜ ਸਕਦੇ ਹਾਂ ਤੇ ਇਕੱਲਾ ਬੰਦਾ ਜਿਹੜਾ ਕੁਛ ਨਹੀਂ ਕਰ ਸਕਦਾ। ਤੇ ਚੱਲ ਅੱਜ ਜੇਕਰ ਕੋਈ ਭੈਣ ਭਰਾ ਕੋਈ ਨਵਾਂ ਆਇਆ ਹਨਾ, ਦੇਖਦਾ ਹੋਊਗਾ ਤੇ ਉਹਨਾਂ ਦਾ ਹਮੇਸ਼ਾ ਇਹੀ ਕਮੈਂਟ ਹੁੰਦਾ ਵੀ ਤੁਸੀਂ ਗੌਰਮੈਂਟ ਜੋਬ ਕਰਦੇ ਹੋ। ਨਾ ਭਾਈ, ਗੌਰਮੈਂਟ ਜੋਬ ਤਾਂ ਕਿੱਥੇ, ਮੈਂ ਤਾਂ ਪ੍ਰਾਈਵੇਟ ਜੋਬ ਕਰਦੀ ਹੋਣਾ ਹੀ ਆਂਦਾ। ਲਿਓ ਗੱਲ ਕਰੀਏ।
ਤੇ ਉਹ ਕੱਢ ਕੇ ਦੇ ਦਿਓ ਮੈਨੂੰ।
ਕੀ ਕੱਢ ਕੇ ਦੇਵਾਂ? ਲਓ ਜੀ, ਰੈਸਟ ਵਗੈਰਾ ਕਰ ਲਈ ਕਾਫੀ, ਤੇ ਪਰ ਮੈਂ ਵਿੱਚ ਦੀ ਉੱਠ ਕੇ ਮੈਂ ਕੱਪੜੇ ਵਗੈਰਾ ਤਾਂ ਅੱਜ ਪ੍ਰੈਸ ਕਰੇ ਜਿਹੜੇ ਰਾਤ ਧੋਤੇ ਪਏ ਸੀ ਕੱਲ੍ਹ, ਕਿਉਂਕਿ ਧੋ ਕੇ ਫਿਰ ਆਪਾਂ ਉੱਧਰ ਚਲੇ ਗਏ ਸੀਗੇ।
ਪਹਿਲਾਂ ਬਲੌਗ ਦੀ ਸਟਾਰਟਿੰਗ ਕਰ ਲਓ।
ਤੇ ਸਭ ਤੋਂ ਪਹਿਲਾਂ ਸਾਰੀਆਂ ਭੈਣਾਂ ਦਾ ਬਹੁਤ ਜ਼ਿਆਦਾ ਧੰਨਵਾਦ ਹੈ ਨਾ, ਸਾਰੇ ਭੈਣਾਂ ਨੇ ਕਿਹਾ ਸੀ ਕਿ ਤੁਹਾਡਾ ਸੂਟ ਹੈ ਜਿਹੜਾ ਬਹੁਤ ਸੋਹਣਾ ਲੱਗਦਾ। ਤੇ ਹਾਂਜੀ, ਆਪਾਂ ਰਾਜੇ ਨੇ ਵੀ ਆਪਣੇ ਤੋਂ ਜਾਣੀ ਕਿ ਸੂਟ ਲੈ ਕੇ ਸੀ, ਸਿੰਪਲ ਸੂਟ ਸੀ ਨਾ ਜਿਹੜੇ ਵਧੀਆ ਰੈਡੀ ਕਰਵਾ ਲਏ, ਤਾਂ ਬਹੁਤ ਜ਼ਿਆਦਾ ਸੋਹਣੇ ਲੱਗਦੇ ਸੀਗੇ। ਤੇ ਬਾਕੀ ਗੱਲ ਇੱਕ ਭੈਣ ਸੁਖਪ੍ਰੀਤ ਭੈਣ, ਹਾਂ, ਦਬੜੀ ਖਾਨੇ ਤੋਂ, ਉਹਨਾਂ ਭੈਣਾਂ ਦੇ ਵੀ ਹਮੇਸ਼ਾ ਕਮੈਂਟ ਆਉਂਦੇ ਹੁੰਦੇ ਹਨਾ। ਤੇ ਉਹ ਕਹਿੰਦੇ ਸੀਗੇ ਕਿ ਦੀਦੀ ਕਹਿੰਦੇ ਮੇਰਾ ਬੇਟਾ ਵੀ ਕੈਨੇਡਾ ਦੇ ਵਿੱਚ ਹਨਾ, ਤੇ ਸਾਡੇ ਪਿੰਡ ਦਾ ਕੋਈ ਮੁੰਡਾ ਹਨਾ, ਤੇ ਵੀ ਉੱਥੇ ਉਹਨਾਂ ਦੇ ਉਹਦੇ ਮੈਡਮ ਦੀਦੀ ਦੇ ਬੇਟੇ ਦੇ ਨਾਲ ਰਹਿੰਦਾ ਹੋਣਾ, ਕਹਿੰਦੀ ਕਿ ਉਹ ਤੁਹਾਨੂੰ ਜਾਣਦੇ, ਉਹ ਵੀ ਤੁਹਾਡੇ ਜਿਹੜੇ ਬਲੌਗ ਆ ਦੇਖਦੇ ਹੁੰਦੇ ਆ। Thank you so much ਜੀ ਹਨਾ। ਤੁਸੀਂ ਜਦੋਂ ਕੋਈ ਫੁੱਲ ਵਾਚ ਕਰਦੇ ਨੇ ਹਨਾ, ਫੇਰ ਹੀ ਆਪਾਂ ਨੂੰ ਉਸ ਬਾਰੇ ਪਤਾ ਲੱਗਦਾ ਹੁੰਦਾ ਗਾ, ਨਹੀਂ ਤਾਂ ਆਪਾਂ ਕਈ ਵਾਰੀ ਆਪਾਂ ਸਕਿੱਪ ਕਰ ਕਰ ਕਰਕੇ ਤੇ ਆਪਾਂ ਨਾਈਸ ਬਲੌਗ ਦਾ ਜਿਹੜਾ ਕਮੈਂਟ ਕਰ ਦਿੰਦੇ ਆ। ਪਰ ਹਮੇਸ਼ਾ ਹੀ ਦੀਦੀ ਦਾ ਜਿਹੜਾ ਵਿੱਚੋਂ ਕੋਈ ਨਾ ਕੋਈ ਗੱਲ ਕੱਢ ਕੇ ਹਨਾ ਲਿਖਣੀ, ਸੁਣ ਕੇ ਗੱਲ, ਬਲੌਗ ਸੁਣ ਕੇ ਗੱਲ ਲਿਖਣੀ ਹਨਾ, ਫਿਰ ਪਤਾ ਲੱਗ ਜਾਂਦਾ ਹੁੰਦਾ ਕਿ ਬਲੌਗ ਨੂੰ ਜਿਹੜਾ ਫੁੱਲ ਵਾਚ ਕੀਤਾ ਗਿਆ। ਵੈਸੇ ਬਹੁਤ ਸਾਰੀਆਂ ਭੈਣਾਂ ਦੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਕਮੈਂਟ ਆਉਂਦੇ ਹੁੰਦੇ ਆ। ਮੈਂ ਕਿਹਾ ਦੀਦੀ ਨੇ ਵੀ ਕਿਹਾ ਸੀ ਨਾ ਆਪਾਂ ਇੱਕ ਵਾਰੀ ਬੱਚੇ ਦਾ ਨਾਮ ਲੈ ਵੀ ਆਪਾਂ ਉਹਨਾਂ ਦਾ ਨਾਮ ਲੈ ਦਈਏ ਵੀ ਉੱਥੋਂ ਵੀ ਬਾਹਰ ਵੀ, ਕਿਉਂਕਿ ਮੁੰਡੇ ਜਿਹੜੇ ਬਲੌਗਿੰਗ ਵਗੈਰਾ ਕਦੋਂ ਦੇਖਦੇ ਆ ਹਨਾ। ਚਲੋ ਸਾਡੇ ਪਿੰਡ ਦਾ ਮੈਂ ਪੁੱਛਿਆ ਸੀ ਦੀਦੀ ਵੀ ਕਿੰਨਾ ਦੇ ਘਰਾਂ ਚੋਂ ਹਨਾ, ਪਤਾ ਲੱਗ ਜਾਂਦਾ ਹੈਗਾ। ਉਹ ਕਹਿੰਦੇ ਸੀ ਕਿ ਤੁਹਾਨੂੰ ਜਾਣਦੇ ਆ। ਚਲੋ ਦੀਦੀ ਰਿਪਲਾਈ ਕਰਨਗੇ ਬਲੌਗ ਦੇਖ ਕੇ। ਤੇ ਹੁਣ ਆਪਾਂ ਕੰਮ ਕਾਰ ਕਰਨ ਲੱਗਦੇ ਸੀ, ਅੱਜ ਘਰੇ ਨਹੀਂ ਹੈਗੇ ਕੋਈ ਵੀ, ਤਾਂ ਕਰਕੇ ਮੈਂ ਲੱਗੀ ਆ ਬਈ ਪੱਠੇ ਵਗੈਰਾ ਪਾਉਣ। ਜਾਣ ਨੂੰ ਤਾਂ ਬਿਲਕੁਲ ਵੀ ਨਹੀਂ ਜੀ ਕਰਦਾ ਪੱਠੇ ਪਾਉਣ ਨੂੰ, ਕਿਉਂਕਿ ਗਰਮੀ ਹੈ ਤਾਂ ਜਿਵੇਂ ਭੱਠੇ ਦੇ ਨੇੜੇ ਸੇਕ ਪੈਂਦਾ ਹੁੰਦਾ ਨਾ, ਐਂ ਪੈਂਦਾ। ਪਰ ਐਂ ਆ ਵੀ ਪਸ਼ੂ ਨੂੰ ਵਿਚਾਰਿਆਂ ਨੂੰ ਪੱਠੇ ਵਗੈਰਾ ਤਾਂ ਪਾਉਣੇ ਹੀ ਪੈਣੇ ਆ ਹਨਾ, ਤੇ ਉਹ ਵੀ ਭੁੱਖੇ ਨੇ। ਵੈਸੇ ਪਹਾੜ ਵਗੈਰਾ ਉਹਨਾਂ ਦੇ ਚੱਲੀ ਜਾਂਦੇ, ਉਹ ਮੈਂ ਬੰਦ ਕਰਦੀ ਹਾਂ ਪਹਿਲਾਂ, ਕਿਉਂਕਿ ਫਿਰ ਇੱਕਦਮ ਬਾਹਰ ਗਰਮੀ 'ਚ ਆਉਣਗੇ ਤੇ ਨਾਲੇ ਮਸ਼ੀਨ ਚੱਲੀ ਜਾਂਦੀ ਹੈ ਉੱਧਰ। ਤੇ ਚੱਲ ਪ੍ਰੈਸ ਦਾ ਕੰਮ ਨਿਬੜ ਗਿਆ, ਪੱਠੇ ਪਾ ਕੇ ਪਹਿਲਾਂ ਪੋਚਾ ਲਾ ਦਾਂਗੇ ਤੇ ਫਿਰ ਆਪਾਂ ਆਪਣੇ ਕੱਪੜਿਆਂ ਦਾ ਜਿਹੜਾ ਕੰਮ ਕਾਰ ਹੈ ਨਿਬੇੜ ਲਾਂਗੇ। ਇੱਧਰ ਉਹ ਤਾਂ ਨਹੀਂ ਪੈਂਦਾ ਸੀ ਚਾਨਣ ਜਿਹਾ, ਪਤਾ ਨਹੀਂ ਮੈਂ ਤਾਂ ਇੱਧਰ ਬਾਰੀ ਜਿਹੀ ਦੇ ਨਾਲ ਖੜ ਕੇ ਬਲੌਗ ਬਣਾਈ ਗਈ, ਕਿਵੇਂ ਬਣੇ ਕਿਵੇਂ ਨਹੀਂ ਹੈ। ਨਹੀਂ ਪਿਆ, ਸਹੀ ਆਉਂਦਾ ਸੀ।
ਠੀਕ ਹੈ, ਚਲੋ ਹੁਣ ਆਪਾਂ ਕੰਮ ਕਾਰ ਕਰ ਲਈਏ, ਹਨਾ।
ਮਮਾ ਅੱਜ ਸੌਂਗ
ਹਾਂ, ਅੱਜ ਮੈਂ ਇਹਨਾਂ ਨੂੰ ਮੈਂ ਕਿਹਾ ਦੇਖ ਲਓ ਨਾ ਤਾਂ ਫੋਨ ਚੱਕਣਾ ਵੀ ਆਪਦਾ ਸੌਂ ਜਾਓ, ਫਿਰ ਇਹ ਸੌਂ ਗਈ ਬਹੁਤ ਟਾਈਮ। ਹੁਣ ਤੇਰੀ ਭੈਣ ਕਮੈਂਟ ਕਰਨਗੇ, ਇਹ ਤੇਰੀ ਇੱਕ ਗੁੱਤ ਖੁੱਲੀ ਪਈ ਸੀ, ਇੱਕ ਰਿਬਨ ਖੁੱਲ ਗਿਆ, ਦੋਨੇ ਖੋਲ ਲਓ ਤੇ ਰਬੜ ਬੈਂਡ ਚੜਾ ਲਓ, ਠੀਕ ਹੈ।
ਮੈਂ ਦੋਨੇ ਹੀ ਖੋਲ
ਚਲ ਮੈਂ ਪੱਠੇ ਪਾਇਆ ਮੈਂ ਭੱਜ ਕੇ, ਤੇ ਤੇਰੇ ਡੈਡੀ ਨਾਲ ਕਾਲ ਕਰਨਗੇ, ਠੀਕ ਹੈ।
ਕਾਲ।
ਲਓ ਜੀ, ਤਪਦੀ ਗਰਮੀ ਮੇ ਪੱਠੇ ਪਾਉਣੇ ਪਏ ਮੈਨੂੰ, ਤੇ ਬੀਬੀ ਦੇ ਮੰਗਾਏ ਆ ਨਾਲੇ ਗੋਲ ਗੱਪੇ, ਕਿਉਂਕਿ ਫੋਨ ਮੇਰਾ ਹਜੇ ਹੱਥ ਲਿਬੜੇ, ਉਹਨਾਂ ਦੀ ਕਾਲ ਆ ਗਈ ਸੀ, ਸੂਟ ਵਗੈਰਾ ਆਰਡਰ ਕੀਤੇ ਹੋਏ ਸੀਗੇ ਹਨਾ, ਉਹ ਮੰਗਾਉਣੇ ਸੀਗੇ। ਫੋਨ ਮੇਰੇ ਹੱਥ 'ਚ ਸੀਗਾ, ਮੈਂ ਕਿਹਾ ਚੱਲ ਥੋੜ੍ਹੀ ਬਹੁਤੀ ਕਲਿੱਪ ਲੈ ਲੈਂਦੇ ਆ। ਆਹ ਹਾਲਾਤਾਂ ਦੇ ਵਿੱਚ ਵੀ ਸਾਰੀਆਂ ਭੈਣਾਂ ਬਸ ਕੰਮ ਕਰਦੀਆਂ। ਬੀਬੀ ਆਰਡਰ ਕਰਤੇ ਤੇਰੇ ਵੀ ਗੋਲ ਗੱਪੇ।
ਕੱਲ ਵੀ ਜਵਾਕੜ ਗੱਲ ਲਾਰੇ ਲਾਈ ਜਾਂਦੀ ਪਰਸੋਂ ਉਹ।
ਕੌਣ ਆ? ਠੀਕ ਹੈ, ਪਹਿਲਾਂ ਨਾ ਇਹਨਾਂ ਦਾ ਫੋਨ ਆਇਆ, ਸੂਟਾਂ ਬਾਰੇ ਆਇਆ ਸੀ ਵੀ ਕਿਹੜੀ ਸ਼ਾਪ ਤੋਂ ਫੜਨੇ ਆ ਕੱਪੜੇ ਵਗੈਰਾ, ਤੇ ਬੀਬੀ ਕਹਿੰਦੀ ਗੋਲ ਗੱਪੇ ਤਾਂ ਮੇਰੇ ਕਹਿ ਦਿੰਦੀ, ਤੇ ਗੋਲ ਗੱਪੇ ਕਹਿ ਤੇ ਖੁਸ਼ ਬੀਬੀ, ਖੁਸ਼
ਅੱਛਾ, ਜੇ ਲੈ ਕੇ ਆਊ ਫੇਰ ਹੀ ਖੁਸ਼।
ਬੀਬੀ, ਜੋ ਕਹੇ ਤਾਂ ਸੋ ਕਹੇ ਤਾਂ, ਉਹ ਲੈ ਕੇ ਆਉਣਗੇ, ਕਦੇ ਵੀ ਕਿਸੇ ਚੀਜ਼ ਤੋਂ ਇਨਕਾਰ ਨਹੀਂ ਗਾ।
ਭਰਦਾ ਨਹੀਂ।
ਯੈਸ, ਚੱਲ ਮੈਂ ਹੱਥ ਵੱਧ ਧੋਣੇ ਪਈ ਹੁਣ ਚਾਹ ਤੱਕ। ਪੀਜੇ ਖਾ ਕੇ ਤੇਜ਼ਾਬ ਤਾਂ ਨੀ ਬਣਿਆ ਰਾਤ ਹੈ? ਜੋ ਨਹੀਂ ਬੋਲਦਾ ਹੈ। ਪਹਿਲੇ ਠੀਕ ਰਹੀ?
ਵਧੀਆ ਰਹੇ।
ਕਿੰਨੇ ਕੁ ਵਜੇ ਵਗ ਗਏ ਉਹ?
ਉਹ ਤਾਂ 9:30 ਹੀ ਤੁਰ ਗਏ।
ਤੜਕੇ ਵਗ ਗਏ ਸੀ।
ਹੋਰ ਇੱਕ ਇੱਕ ਰੋਟੀ ਖਾ ਕੇ ਭੱਜ ਗਏ।
ਠੀਕ ਹੈ।
ਕਹੀ ਤਾਂ ਜਾਂਦਾ ਬੱਬੂ ਹੁਣ ਤਾਂ।
ਮੰਜੇ ਚੱਲ
ਲੈ
ਚੱਲ ਜੀ, ਆਈ ਬੈਠੇ ਬੈਠੇ ਮੈਂ ਕਿਹਾ ਨਹੀਂ, ਉਹ ਆ ਗਿਆ ਨਹੀਂ ਤੇ ਮੈਂ ਕਿਹਾ ਰਾਤ ਕੋਈ ਗੱਲ ਨਹੀਂ ਹੋਈ।
ਜੀ ਕੀਤਾ ਉਹਨੂੰ। ਕੰਮ ਆਏ ਸੀ ਕੋਈ? ਵੈਸੇ ਆਏ ਸੀ। ਸੁਖਜਿੰਦਰ ਤਾਂ ਨਾ ਕੈਮਰਾ ਦੇਖ ਕੇ ਭੱਜ ਲੈਂਦਾ, ਆਖ ਦਿੰਦਾ ਚੱਲ ਮੰਮੀ ਚੱਲੀਏ।
ਆਹੋ, ਤਾਂ ਹੀ ਮੂੰਹ ਪਰੇ ਕਰ ਗਿਆ।
ਲਓ ਭਈ ਬਾਹਰ ਆ ਗਏ ਹੁਣ ਆਪਾਂ ਕੰਮ ਕਾਰ ਕਰਦੇ ਆਂ 10 ਮਿੰਟ, ਫੇਰ ਮੁੜ ਕਸਕਾ ਆ ਜਾਂਦਾ ਅੰਦਰ ਬਹਿ ਕੇ, ਜਦੋਂ ਪੱਠੇ ਪਾਉਣ ਤੋਂ ਬਾਅਦ ਤਾਂ ਐਂ ਲੱਗਦਾ ਹੁੰਦਾ। ਹਾਂਜੀ ਹਾਂਜੀ,
ਚਾਚੂ ਨੇ ਸੰਗਦਾ ਕਦੋਂ ਆ
ਚਾਚੂ ਹੀ ਸੰਗਦਾ ਪੁੱਤ।
ਮਲਾ ਤੂੰ ਕੀ ਕਰਨਾ ਯਾਰ?
ਲਓ ਇਹਦਾ ਮੰਮੀ ਲੈ ਕੇ ਆਉਂਦੇ ਵਾਟਰਮੈਲਨ, ਕੱਟੀਏ ਤੇ ਖਾਈਏ।
ਵਾਟਰਮੈਲਨ,
ਮੈਂ ਵਾਟਰਮੈਲਨ ਬੀਬੀ ਦੱਸ ਕੀ ਹੁੰਦਾ ਇਹ?
ਵਾਟਰਮੈਲਨ, ਵਾਟਰਮੈਲਨ,
ਹਾਂ ਯੈਸ, ਵਾਟਰਮੈਲਨ
ਵਾਟਰਮੈਲਨ।
ਵਾਟਰਮੈਲਨ।
ਠੀਕ ਹੈ। ਬੀਬੀ ਕਹਿੰਦੀ ਮੈਂ ਤਾਂ ਗੋਲ ਗੱਪੇ ਖਾਣੇ ਆ, ਮੈਂ ਨਹੀਂ ਖਾਣਾ ਇਹ।
ਆਪਾਂ ਨੂੰ ਛੁੱਟੀ ਲੈ ਕੇ
ਠੰਡਾ ਠੰਡਾ ਜਵਾਕ ਜਾ ਮੰਮੀ ਕਹਿੰਦੀ।
ਤੁਸੀਂ ਨਹੀਂ ਖਾਣੇ ਹੋ, ਤੁਸੀਂ ਰਾਤ ਖਾ ਕੇ ਆਏ ਹੋ। ਮੈਂ ਪਤਾ ਰਾਤ ਕਿੰਨਾ ਕੁ ਖਾ ਕੇ ਆਈ।
ਚੱਲ ਨੀ ਭੈਣੇ,
ਗਲਤ ਲੱਗ ਗਈ, ਗਲਤ ਨਾ।
ਹਾਏ ਹਾਏ 2 ਦਿਨ ਹੋ ਗਏ। ਲਿਆ ਮੰਮੀ ਛੇਤੀ ਕੱਟ, ਫੇਰ ਹੀ ਕੰਮਾਂ ਨੂੰ ਹੱਥ ਪਾਵਾਂਗੇ। ਹੁੰਨੇ ਆ ਤਾਂ ਲੇਟ ਹੋ ਜਾਏਗਾ, ਅੱਗੇ ਕਿਹੜਾ ਗਾਹਾਂ 7 ਵਜੇ ਵਿਹਲੇ ਹੋ ਜਾਂਦੇ ਆ, ਹਨਾ ਵੀ। ਹਾਂਜੀ ਪੁੱਤ, ਬਸ ਅੱਜ ਕੱਲ੍ਹ ਮੈਂ ਬਰਾਂਡੇ 'ਚ ਲਾਉਂ ਪੋਚਾ।
ਬਰਫ ਪਾ ਦੇ ਕੁੜੇ ਪਾਣੀ 'ਚ।
ਡੈਡੀ ਓਨਲੀ ਬੀਬੀ ਵਾਸਤੇ ਗੋਲ ਗੱਪੇ ਲੈ ਕੇ ਆਏਗਾ। ਓਕੇ, ਕਾਹਦੇ 'ਚ ਬਰਫ ਪਾਵਾਂ ਹੁਣ?
ਮੈਂ ਅੱਜ ਵੀ ਗਾਣਾ, ਅੱਜ ਵੀ ਗਾਣਾ।
ਹਾਂ ਹਾਂ, ਖਾ ਲਿਓ ਖਾ ਲਿਓ, ਜੇ ਲੈ ਕੇ ਆਓਗੇ ਤਾਂ ਹੀ ਭੁੱਲ ਨਾ ਜਾਵੇ ਕਿਤੇ ਉਹ ਕੰਮਾਂ ਦੀਆਂ ਕਲਪਨਾਵਾਂ ਦੇ ਵਿੱਚ।
ਕਦੇ ਆਈ ਮਰਾਂ ਨੂੰ ਕੱਟ ਗਿਆ। ਜੇ ਲਿਆਏ ਤਾਂ ਖਾ ਲਓ, ਨਾ ਲਿਆਏ ਤਾਂ ਨਾ ਸਹੀ।
ਯੈਸ,
ਹਾਏ ਪਿੰਡੀ, ਪਿੰਡੀ ਕਰਦੇ।
ਫੇਰ ਸਹੀ, ਫੇਰ ਜਾ।
ਬਹੁਤ ਸੁੰਡੀ ਕਿੱਡੀ ਵੱਡੀ ਸੁੰਡੀ।
ਕੀ ਹੈ? ਅੱਛਾ, ਲਿਓ ਪੁੱਤ।
ਕੱਟੋ ਕਰਾਂ।
ਇੱਕ ਮੁੱਕਦਾ ਨਹੀਂ, ਆਪਾਂ ਕਿਹੜਾ ਕੋਈ ਦਿਹਾੜੀਆ ਦਿੱਤਾ ਕੁਛ ਆਲੂ ਸਬਜ਼ੀ ਖਾਣੀ।
ਲਓ ਜੀ, ਸਾਡੇ ਨਾ ਅਲਮ ਗਲਮ ਬਾਹਲਾ ਖਾਂਦੇ ਹਨਾ। ਜਿਹੜਾ ਗ੍ਰੀਨ ਸਾਈਡ ਆ ਨਾ, ਇਹ ਰੱਖ ਲਓ, ਇਹਦਾ ਰਾਇਤਾ ਪਾਵਾਂਗੇ। ਮੈਂ ਵੀ ਸਪੂਨ ਲੈ ਕੇ ਆਉਣੀ ਆ। ਕੱਦੂ ਹੈ ਨਹੀਂ ਕਹਿੰਦੇ, ਹੁਣ ਇਹਦਾ ਰਾਇਤਾ ਪਾ ਲਾਂਗੇ। ਚੱਲਦਾ ਸਭ ਕੁਛ ਸਾਡੇ ਘਰੇ। ਹਾਏ ਹਾਏ, ਕਿਵੇਂ?
ਇੱਥੇ ਤਾਂ ਮੈਂ ਕਾਹ ਨਾ ਗਿਆ ਕਾਹ ਨੂੰ।
ਮੈਂ ਸੱਚ ਕਾਲ ਕਰਨੀ ਉਹਨਾਂ ਨੂੰ ਰੂਹ। ਮੈਨੂੰ ਦੇ ਦੇ ਥੋੜਾ ਜਿਹਾ ਵੀ।
ਇੱਧਰ ਪਿਆ ਪੋਚਾ।
ਦੇ ਦੇ ਨਾ ਖਾ ਜਾ। ਪਤਾ ਮੈਨੂੰ।
ਇੱਥੇ ਕੀ ਆ?
ਦੇ ਦੇ ਦੇ।
ਬਾਲਟੀ ਲੈ ਜਾ। ਉਧਰ ਹੀ ਪਾ ਲਿਆ ਪਾਣੀ, ਇਹ ਤੱਤਾ ਆਊਗਾ। ਥੋੜਾ ਜਿਹਾ ਪਾਣੀ, ਅੱਧੀ ਕੁ ਬਾਲਟੀ।
ਕਰਦੀ ਮੈਂ ਯੋਗਾ।
ਤੇ ਡੈਡੀ ਨੂੰ ਪਿਆ ਰਹਿਣ ਦੇ ਪੁੱਤ।
ਰੱਖਿਆ ਦਾ ਬੀਬੀ ਜੀ, ਰੱਖਿਆ ਦਾ ਉਹਨਾਂ ਵਾਸਤੇ ਵੀ। ਲਿਆ ਯਾਰ, ਕਰ ਗਈ ਕੰਮ। ਪਤਾ ਨਹੀਂ ਕਿੰਨਾ ਕੁ ਵਾਰੀ ਕਹਿਤਾ। ਲਿਆਓ, ਕਰ ਗਏ ਕੰਮ, ਲਿਆਓ। ਜਦੋਂ ਸਾਰੇ ਦਿਨ ਆਹ ਘਰ ਦੇ ਵਿੱਚੋਂ ਸੂਰਜ ਚਲਿਆ ਜਾਂਦਾ ਹਨਾ, ਫੇਰ ਜਾ ਕੇ ਮਾੜਾ ਜਿਹਾ ਉਹ ਹੁੰਦਾ। ਬੀਬੀ ਨੇ ਖਾ ਲਿਆ ਹੈ? ਬੀਬੀ ਖਾ ਲਿਆ? ਠੀਕ ਹੈ। ਦੇ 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 ਕੋਈ ਭੋਰਾ, ਮੈਂ ਵੀ ਜਾਵਾਂ।
ਦੇ ਦੇ ਹੁਣ ਅੱਜ ਖਾ ਲਾ।
ਹੈਲੋ।
ਓਹੋ, ਆ ਵਧੀਆ ਕੱਟਣ ਦਾ ਤਰੀਕਾ। ਜੇ ਫੋਨ ਦੀ ਬ੍ਰਾਈਟਨੈਸ ਕਿਉਂ ਨਹੀਂ ਵਧ ਰਹੀ?
ਮੈਂ ਵਧਾਵਾਂ?
ਹੂੰ।
ਮੈਂ ਵਧਾਵਾਂ?
ਹੂੰ।
ਹੂੰ।
ਹੂੰ। ਲੈ ਵੀ ਸਿੰਮੂ ਨੂੰ ਮੈਂ ਕੰਮ ਲਾਤਾ, ਮੈਂ ਕਿਹਾ ਇਕੱਲੇ ਬਰਾਂਡੇ 'ਚ ਪੋਚਾ ਲਾ ਦੇ, ਫਿਰ ਕਵੇਲਾ ਹੋ ਜੂ। ਮੈਂ ਕੱਪੜੇ ਭਾਂਡੇ, ਪਸ਼ੂ ਨੂੰ ਪਾਣੀ ਵਗੈਰਾ ਪਈ ਹੈ।
ਉਹ ਕੁਰਸੀਆਂ ਚੱਕ ਦੇ।
ਆਉਣੀ ਆ ਮੈਂ, ਸਮਾਨ ਚੱਕਦੀ ਆ ਪਹਿਲਾਂ। ਮੇਰੀ ਗੱਲ ਹੁਣ, ਘੁੱਟ ਪਾਣੀ ਨਾਲ ਨਹੀਂ ਪੋਚਾ ਲੱਗਦਾ ਹੁੰਦਾ, ਬਾਲਟੀ ਅੱਧੀ ਕਰ। ਫਰਨੈਲ ਮੰਗਾਉਣੇ ਆ ਨਾਲੇ ਹਨਾ, ਫਰਨੈਲ ਖਤਮ ਹੈ।
ਇੱਥੋਂ ਪਾ ਲਾ, ਇੱਥੋਂ ਪਾ ਲਾ।
ਉਹ ਪੁੱਤ ਇੱਕ ਵਾਰੀ ਆ ਬੱਠਲ ਵਾਲੇ ਪਾਣੀ ਨਾਲ ਭਿਉਂ।
ਹੈ ਨਹੀਂ ਪਾਣੀ ਬੱਚੇ ਤੇ ਹੈਗਾ ਭਿਉਂਦਾ ਇਹ ਤਾਂ ਦੱਬ ਕੇ ਭਿਉਂਦਾ।
ਹੈਗਾ। ਹੂੰ।
ਉਹ ਕੱਢ ਲਿਆ ਥੋੜਾ ਜਿਹਾ ਅੰਦਰ।
ਹੌੜੇ ਨਾਲ ਪੋਚਾ ਲਾਉਣਾ ਬੀਬੀ ਕਹਿੰਦੀ।
ਵਿੱਚ ਕਾ ਸੁੱਟਦੀ ਹੈ, ਪਰੇ ਸੁੱਟ ਦੇ। ਹਾਂ, ਕੁੱਤਾ ਬੁਰਕਾ ਪਾਇਆ। ਉਹ ਹੌਲੀ ਜਿਹੀ ਖਾ ਲਾ, ਖਾ ਲਾ।
ਕੀ ਗੱਲਬਾਤ ਹੋ ਗਈ ਭਾਈ? ਅੱਜ ਤਾਂ ਡੈਡੀ ਨੂੰ ਆ ਜਾਂਦੇ, ਉਹਨਾਂ ਨੂੰ ਕੂਲਰ ਲਵਾਉਣੇ ਆ, ਕੂਲਰ ਲਵਾਉਣੇ ਆ ਤੇ ਡੈਡੀ ਨੂੰ ਆ ਜਾਣ ਦੋ। ਚੱਲ ਪੁੱਤ।
ਗਾਈਆਂ ਨੂੰ ਲਾ ਦੇ, ਮਨ ਤਾਂ ਗਰਮੀ ਬਥੇਰੀ ਹੈ।
ਹਾਂਜੀ। ਤੇ ਹੋਰ ਗਰਮੀ ਆਖਿਆ ਕੀ ਆਖਿਆ।
ਅੱਧਾ ਘੰਟਾ ਟਾਈਮ ਚੱਲ ਡੰਗਰ ਬੰਦੇ।
ਖਾ ਲੋ ਰਾਇਤਾ। ਧਰਤਾ ਮੰਮੀ ਨੇ ਤੇ ਮੁੜ ਕੇ ਭੁੱਲ ਗਈ। ਮੰਮੀ ਕਰਨ ਲੱਗ ਗਈ ਇੱਧਰ ਕੋਈ ਕੰਮ ਕਰ, ਪਤਾ ਨਹੀਂ ਮਸ਼ੀਨ ਤੇ ਚਲੇ ਗਏ ਤੇ ਆਹ ਹਾਲ ਹੋ ਗਿਆ। ਮੈਨੂੰ ਵੀ ਜਦੋਂ ਕੱਪੜੇ ਪਾਉਂਦੀ ਨੂੰ ਸਮੈਲ ਜੀ ਆਈ, ਮੈਂ ਕਿਹਾ ਆਹ ਕੀ ਧਰਿਆ ਪਿਆ। ਚੱਕ ਇੱਧਰ ਦੇਖੋ, ਰਾਇਤਾ ਖਾ ਲੋ ਤਰਬੂਜ ਦਾ। ਹਾਂ, ਹੂੰ ਹੂੰ, ਕੀ ਹਾਲ ਹੋ ਗਿਆ ਪੈਣ ਦਾ ਹੁਣ ਨਿੱਖਰ ਨੀ ਹੱਥ ਨਾਲ ਲਾ ਲਈ, ਜਮਾ ਮੱਚਦੀ ਮੱਚਦੀ ਹੈ ਇਹ। ਫਿਰ ਮੈਨੂੰ ਆਖਦੇ ਨੇ ਝਿੜਕਿਆ ਨਾ ਕਰ ਇਹਨਾਂ ਨੂੰ।
ਢੰਗ ਆ ਜਿਹੜੇ ਤੁਹਾਡੇ ਹੁਣ ਝਿੜਕਣ ਵਾਲੇ, ਹੁਣ ਮਿੱਟੀ ਨਾਲ ਖੇਡੀ ਜਾਣਗੇ ਜੇ ਪਿੱਤ ਹੋ ਗਈ। ਬੇਟੇ ਨਾ
ਅੱਡੇ ਪੁੱਤ ਰੇਤਾ ਹੈਗਾ।
ਨਾ ਪੁੱਤ, ਪਾਸੇ ਹੋ ਜਾਓ ਮੈਂ।
ਹਾਂ, ਮਿੱਟੀ ਪਾਤੀ ਉਹਨਾਂ ਵਿੱਚ।
ਹਾਂ, ਖਾ ਲੈ ਬੀਬੀ ਰਾਇਤਾ। ਤਰਬੂਜ ਦਾ ਕਹਿੰਦੀ ਛੇਤੀ ਰਾਇਤਾ ਹੀ ਬਣਾ ਲਈ, ਇਹਨੂੰ ਉਹ ਕਰਕੇ ਰੱਖ ਲਾ। ਹੁਣ ਇਹਨੇ ਮਾਂਜੀ ਵੀ ਨਹੀਂ ਜਾਣੀ ਗੀ, ਕੰਮ ਵਧਾ ਲਿਆ ਰਾਇਤਾ ਖਾਂਦੀਆਂ ਨੇ। ਚਲੋ ਜੀ, ਮੈਂ ਵੀ ਧਾਰਾਂ ਕੱਢਣ ਟਾਈਮ ਬਹੁਤ ਹੋ ਗਿਆ। ਹਾਏ ਹਾਏ, ਕੱਪੜੇ ਧੋਤੇ।
ਹਾਂਜੀ, ਆ ਗਏ ਨੇ ਸਾਡੇ ਗੋਲ ਗੱਪੇ ਤੇ ਹੁਣ ਖਾਣੇ ਆ ਗੋਲ।
ਖੜ ਜਾ, ਖੜ ਜਾ, ਖੜ ਜਾ।
ਆ ਗਏ, ਖਾ ਲੋ।
ਆ ਕੇ
ਚਮਚ ਲੈ ਚਮਚ।
ਲਿਆਈ ਹੈ।
ਮੰਮੀ ਖਾ ਲਿਆ।
ਮੱਖੀਆਂ ਪਰੇ ਕਰ।
ਖੜ ਜਾ।
ਚੱਕ, ਬੀਬੀ ਤਾਂ ਐਂ ਖਾਂਦੀ ਹੁੰਦੀ ਹੈ ਗੋਲ ਗੱਪੇ।
ਬੀਬੀ ਨੂੰ ਕਿਹਾ ਪਹਿਲਾਂ ਪੀ ਲਈ।
ਬੀਬੀ ਨੂੰ ਨਹੀਂ ਦਿੰਦੇ, ਵਿੱਚ ਹੀ ਸਾਰਾ ਕੁਛ ਇਕੱਠਾ ਕਰਕੇ ਤੇ ਸਪੂਨ ਨਾਲ ਬਸ ਉਹ ਕਰ ਦਿੰਦੇ ਆ।
ਪਹਿਲਾਂ ਮੂੰਹ ਪਾਣੀ ਪਾ ਦੋ ਮਾੜਾ ਜਿਹਾ।
ਬਾਹਰ ਆ ਇਹਨੂੰ ਆਖਿਆ ਜੀ ਨਹੀਂ ਲੀੜੇ ਤੇ ਲੈ ਜੂਗੀ ਖਿੱਚ ਕੇ, ਇੱਥੇ ਬੰਨ੍ਹਦੇ
ਬਸ।
ਬਾਹਰ ਹੀ ਇਹ ਪੱਖਾ ਤਾਂ ਚੱਲੀ ਜਾਂਦਾ ਇਹਦੇ ਤੇ।
ਕੱਢ ਕੇ।
ਚੱਲ ਬਣਾਈਏ।
ਹੋਰ
ਓਏ ਮੇਰਾ ਸੀ ਆ, ਮੈਂ ਹੋ ਲਿਆ।
ਮੈਨੂੰ ਵੀ ਦੇ ਦੇ ਦੋ, ਮੈਨੂੰ ਵੀ ਦੇ ਦੇ ਦੋ।
ਲੈ ਲੈ ਮੰਮੀ, ਲੈ ਲਓ, ਲੈ ਲਓ। ਚਲ ਵੀ
ਨੇੜੇ ਕਰ ਲੈ ਇਹਦੇ, ਜੇ ਮੰਜੇ ਜੇ ਤੇ ਨਾ ਡੋਲੀ। ਅੱਗੇ ਚਾਦਰਾਂ ਧੋ ਕੇ ਹਟੀ ਆ ਮੈਂ, ਹਜੇ ਮਸ਼ੀਨ 'ਚ ਹੀ ਪਈ ਆ ਮੈਨੂੰ ਲੱਗਦਾ।
ਅੱਜ ਮਿਰਚਾਂ ਲਾਈਆਂ ਹੁਣ।
ਤੇ ਹੋਰ
ਖੜ ਜਾ।
ਮਿੱਟੀ ਨਾਲ ਘੁਲ ਕੇ ਹਟੀਆਂ ਗਾ। ਉਹ ਪੱਖਾ ਵੀ ਨਹੀਂ ਲਾਇਆ, ਇਹ ਤਾਂ ਮੱਖੀਆਂ ਆਈ ਜਾਂਦੀਆਂ ਗਾ।
ਇਧਰੋਂ ਖੰਦਾ ਵੀ ਜੱਟ ਮਿਰਚਾਂ
ਆ ਡੁੱਲ ਗਏ।
ਚੈੱਕ ਕਰੋ ਜੀ ਸਾਡੇ ਆਟਾ ਗੁੰਨਣ ਦਾ ਸਟਾਈਲ।
ਵਾਲੇ। ਤੇ ਪਾਣੀ ਪਾਣੀ ਪੀੜਾ।
ਮਚਾ ਕੇ ਪੈਣਾ ਤੇ ਹੁਣ ਹੱਸੀ ਜਾਂਦੇ। ਜੇ ਮੇਰੇ ਵਰਗੀ ਨੇ ਮਚਾਇਆ ਹੁੰਦਾ ਤਾਂ ਪਤਾ ਕੀ ਕੁਛ ਕਹਿੰਦੇ ਸੀ।
ਹਾਂ।
ਧਿਆਨ ਹੀ ਨਹੀਂ ਦਿੰਦੀ, ਬਾਹਲੇ ਪਾਸੇ ਧਿਆਨ ਦਿੰਦੀ ਆ, ਕਦੇ ਕਿੱਧਰ ਭੱਜ ਲਈ, ਕਦੇ ਕਿੱਧਰ ਭੱਜ ਲਈ। ਫਿਰ ਇਹਨਾਂ ਨੇ ਮੈਨੂੰ ਐਂ ਕਹਿਣਾ ਸੀਗਾ, ਜਾਂ ਤਾਂ ਰੱਖਦੀ ਨੀ ਭੁਲੱਕੜ ਆ ਸਿਰੇ ਦੀ, ਇਹ ਕਹਿਣਾ ਸੀਗਾ ਮੈਨੂੰ। ਬਈ ਆ ਭਾਂਡਾ ਠੀਕਰ ਚੱਕੋ ਸਾਰੇ ਜਿੰਨੇ ਜੂਠੇ ਮੂਠੇ ਕੀਤੇ ਆ। ਤੇ ਡੈਡੀ ਕੱਪੜੇ ਕੱਢ ਕੇ ਲੈ ਗਏ ਜਿਹੜੇ ਮੰਗਵਾਏ ਸੀ। ਜਦ ਲੁੱਕਦੀ ਲੋ ਜੀ ਭੈਣੇ, ਕੱਲ ਨੂੰ ਤਿੰਨ ਚਾਰ ਥਾਵਾਂ ਤੇ ਆਪਾਂ ਪਾਰਸਲ ਲਾਉਣੇ ਆ। ਤੇ ਕੱਪੜੇ ਕੱਢ ਗਏ। ਨਹੀਂ, ਮੈਂ ਬੋਕਰ ਝਾੜੂ ਮੰਗਾਇਆ ਸੀ ਕਿ ਬੋਕਰ ਮੰਗਾਇਆ ਸੀ, ਕੀ ਮੰਗਾਇਆ ਸੀ? ਨਵਰੀਤ, ਗੱਡੀ 'ਚੋਂ ਸਮਾਨ ਕੱਢੀ ਪੁੱਤ।
ਮੌਜ ਨਾਲ ਵਧੀਆ ਖਾ ਲਈਆਂ ਰੋਟੀਆਂ ਪੱਕ।
ਰਾਤ ਭਾਈ ਜਦੋਂ ਅਸੀਂ ਉੱਥੇ ਰੋਟੀ ਪਾਣੀ ਖਾਈ ਜਾਗੇ ਹੈ, ਰੇਨੂ ਕਹਿੰਦੀ ਪੀਜੇ ਤੋਂ ਬਾਅਦ ਰੋਟੀ ਦਾ ਕੀ ਕੰਬੀਨੇਸ਼ਨ ਆ? ਮੈਂ ਕਿਹਾ ਸਾਡੇ ਤਾਂ ਚੱਲਦਾ ਸਭ ਕੁਝ, ਮੈਂ ਕਿਹਾ ਢਿੱਡ ਨਹੀਂ ਭਰੇ ਸੀਗੇ ਤਾਂ ਕਰਕੇ। ਤੇ ਰਾਤ ਨਾ ਜਦੋਂ ਖਾ ਪੀ ਕੇ ਉੱਥੇ ਤੁਰਨ ਲੱਗੇ, ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ, ਮੰਮੀ ਕੋਈ ਕੰਮ ਤਾਂ ਨਹੀਂ ਕਰਨਾ ਹੁਣ ਘਰੇ ਆ ਕੇ?
ਕੀ ਨੀ ਸਵੇਰੇ।
ਮੰਮੀ ਕਹਿੰਦੀ ਉਹ ਤਾਂ ਘਰੇ ਆ ਕੇ ਪਤਾ ਲੱਗੂ ਜਦੋਂ ਕੜਾਹੀਆਂ ਵਿਹਲੀਆਂ ਕਰਨੀਆਂ ਹੋਈਆਂ ਸਬਜ਼ੀ ਵਾਲੀਆਂ। ਆ ਕੇ ਅਸੀਂ 10:15 ਆਏ ਸੀਗੇ, ਆ ਕੇ ਫਿਰ ਮੈਂ ਭਾਂਡੇ ਵਗੈਰਾ ਮਾਂਜੇ ਹਨਾ, ਤੇ ਮੰਮੀ ਨੇ ਬਸ ਰਸੋਈ ਵਗੈਰਾ ਸਾਫ਼ ਜੀ ਕਰਤੀ। ਵੀ ਜਦੋਂ ਕਿਤੇ ਜਾ ਕੇ ਆਉਣੇ, ਖਾ ਪੀ ਕੇ ਆਉਣੇ, ਉਦੋਂ ਤਾਂ ਐਂ ਲੱਗਦਾ ਵੀ ਬਸ ਸੌਣਾ ਹੀ ਹੋਵੇ ਜਾ ਕੇ, ਕੰਮ ਨਾ ਕੋਈ ਕਰਨਾ ਹੋਵੇ। ਹਾਂ ਕੀ ਹੈ ਹਜੂਰੇ ਗੁੱਲੀ ਕਾ ਪੈਕਟ ਜਿਹਾ ਪਿਆ, ਆਹ ਪੋਲੀਥੀਨ ਸੌਰੀ। ਆ ਜਾ ਬਾਹਰ। ਲਓ ਜੀ, ਸਾਰਿਆਂ ਤੋਂ ਵੱਧ ਖੁਸ਼ੀ ਆਪਾਂ ਨੂੰ ਇਸ ਨੂੰ ਦੇਖ ਕੇ ਵੀ ਚੜ੍ਹਦੀ ਹੁੰਦੀ ਆ। जी मेरी खुशी का कोई ठिकाना नहीं रहा क्योंकि मुझे ਬੌਕਰ और झाड़ू ਮਿਲ ਗਿਆ, ਕਿਉਂਕਿ ਸੁਬਹ ਸੁਬਹ ਇਹਦੇ ਨਾਲ ਹੀ ਮੱਥਾ ਲਾਉਣਾ ਹੁੰਦਾ। ਜਦੋਂ ਝਾੜੂ ਵੀ ਟੁੱਟ ਗਿਆ, ਘਸਿਆ ਜਿਹਾ ਪਿਆ ਸੀ, ਬੋਕਰ ਜੀ ਤਾਂ ਹਜੇ ਪਈ ਆ, ਪਰ ਤੜਕੇ ਤੜਕੇ ਨਾ ਬੋਕਰ ਮਾਰਨੀ ਐਂ ਲੱਗਦਾ ਉਹ ਤਾਂ ਵੀ ਵੱਡੀ ਹੋ ਗਈ। ਪੁੱਤਾ ਚੱਕ ਦੇ, ਮੱਖੀਆਂ ਦਾ ਪਨਘਿਆਟ ਹੈ, ਸਿੰਖ 'ਚ ਰੱਖ ਦੇ, ਮੈਂ ਸਿੰਖ 'ਚ ਹੀ ਭਾਂਡੇ ਮਾਂਜ ਦੂੰਗੀ। ਇਹ ਕੀ ਤਰੀਕਾ?
ਊਂ ਪੀਦਾ ਹਾਏ ਡੋਲੋਗੇ।
ਹੁਣ ਉੱਧਰ ਵੀ। ਚਲੋ ਜੀ, ਹੁਣ ਨਾ ਮੈਂ ਫੋਨ ਵਗੈਰਾ ਲਾ ਦਾਂ ਚਾਰਜ ਤੇ, ਤੇ ਕੱਪੜੇ ਵਗੈਰਾ ਮੈਂ ਤੁਹਾਨੂੰ, ਚਲੋ ਮੈਂ ਪਹਿਲਾਂ ਕੱਪੜੇ ਦਿਖਾਉਣੀ ਆ, ਫੇਰ ਲਾਉਂਗੀ ਚਾਰਜ ਤੇ। ਤੋ ਅੱਜ ਮੈਂ ਆਪਦੇ ਸਾਰੇ ਥੱਲੇ ਇਦਾਂ ਹੀ ਖਿਲਾਰੇ ਪਏ ਆ। ਲਓ ਜੀ, ਆਹ ਵਾਲਾ ਨਾ ਕੱਲ ਨੂੰ ਆਪਾਂ ਵਰਕ ਕਰਨਾ ਫੜਾਉਣਾ ਸੂਟ ਕੈਮਰਿਕ ਦਾ, ਬਹੁਤ ਸੋਹਣਾ ਸਟੱਫ ਹੈਗਾ। ਸਾਰੇ ਥੈਲੇ ਸੈਟਿੰਗ ਬੈਟਿੰਗ ਕਰਨ ਵਾਲੀ ਪਈ ਆ ਅੱਜ। ਲਓ ਜੀ, ਵਲੌਗ में ਲਾ ਲਿਆ ਆਪਕੋ ਵੀ।
ਇਹੀ ਖਾ।
ਲੱਡੂ ਵੰਡਣ ਆਏ ਨੇ, ਇਹਨਾਂ ਦੇ ਮੁੰਡੇ ਦਾ ਵਿਆਹ ਸੀ ਜਿੱਥੇ ਗਈ ਸੀ ਮੰਮੀ ਪਾਰਟੀ ਤੇ। ਲਓ ਜੀ, ਪਿੰਡਾਂ ਦਾ ਰਿਵਾਜ ਹੈ ਲੱਡੂ ਵੰਡਣ ਦਾ। ਸੰਗੀ ਜਾਂਦੇ ਆ,
ਸੰਗੀ ਜਾਂਦੇ ਆ।
ਲਓ ਬੀਬੀ ਨੂੰ ਅੱਡ ਵੰਡਾ, ਬੀਬੀ ਨੂੰ ਅੱਡ ਵੰਡਾ ਦੇ ਕੇ ਗਏ ਆ ਬਈ। ਆਪਣੇ ਵੀ ਕੰਮ ਕਾਰ ਕਰਦੇ ਹੁੰਦੇ ਨੇ ਜਦੋਂ ਵਿਆਹ ਸ਼ਾਦੀ ਵਗੈਰਾ ਹੁੰਦੀ ਆ। ਹੁਣ ਇਹਨਾਂ ਦੇ ਮੁੰਡੇ ਦੇ ਵਿਆਹ ਸ਼ਾਦੀ ਸੀ, ਹੈਂ ਖਾ ਲਓ। ਹੁਣ ਇਹਨਾਂ ਦੇ ਮੁੰਡੇ ਦਾ ਵਿਆਹ ਸੀ, ਫਿਰ ਸਾਰੇ ਗਏ ਸੀ। ਹੋ ਜਾਏ ਤੜਾ ਗਰਮੀ ਨਾਲ ਬੌਂਦਲੇ ਜਿਹੇ ਪਏ ਆ। ਲਓ ਜੀ, ਆਹ ਵਾਲੇ ਜਿਹੜਾ ਪੋਪਲਿਨ ਦਾ ਜਿਹੜਾ ਇਹ ਵਾਲਾ ਸੂਟ ਹੈ, ਇਹਦੀ ਬਹੁਤ ਜ਼ਿਆਦਾ ਭੈਣਾਂ ਦੀ ਡਿਮਾਂਡ ਸੀਗੀ ਤੇ ਅੱਜ ਆਪਾਂ ਇੱਥੇ ਬੈਠ ਜੀ ਪੁੱਤ, ਅੱਜ ਆਪਾਂ ਆਹ ਵਾਲੇ 5 ਸੂਟ ਮੰਗਵਾਏ ਨੇ ਤੇ ਬਸ ਅੱਜ ਇਹਨਾਂ ਦਾ ਪੰਜਾਂ ਸੂਟਾਂ ਦਾ ਜਿਹੜਾ ਕੱਲ ਨੂੰ ਆਪਾਂ ਆਰਡਰ ਕਰ ਦੇਣਾ ਗਾ। ਦੇਖੋ ਜੀ, ਪੋਪਲਿਨ ਦਾ ਕੱਪੜਾ ਹੈਗਾ ਇਹ। ਇੱਕ ਆਪਾਂ ਮੰਗਵਾਇਆ ਸੀਗਾ, ਕਿਸੇ ਭੈਣ ਦਾ ਆਰਡਰ ਜਾਣਾ ਸੀਗਾ ਆਹ ਵਾਲਾ।
ਐਨੀਮਲਸ ਜਾਂ ਬਰਡਸ ਪ੍ਰਿੰਟ ਕਹਿ ਸਕਦੇ ਆਪਾਂ ਇਹਨੂੰ, ਉਹ ਵਾਲਾ ਕਾਟਨ ਦਾ ਤਰ੍ਹਾਂ ਵੀ ਹੈਗੀਆਂ। ਲਓ ਜੀ, ਟਾਈਮ ਹੋ ਗਿਆ 9 ਦਾ ਤੇ ਹੁਣ ਟਾਈਮ ਹੈ ਰੋਟੀ ਪਾਣੀ ਦਾ। ਤੇ ਇਸ ਤੋਂ ਪਹਿਲਾਂ ਕਿ ਜਿਹੜੇ ਵੀ ਬਹੁਤ ਜ਼ਿਆਦਾ ਬਿਜੀ ਸੀ, ਕਿਉਂਕਿ ਅੱਜ ਇਹਨਾਂ ਨੇ ਦੋ ਕੰਮ ਕਰਤੇ, ਪੁੰਨ ਖੱਟਿਆ ਪਸ਼ੂਆਂ ਦਾ, ਇੱਕ ਤਾਂ ਕੂਲਰ ਚੱਲਦਾ ਕਰਤਾ ਤੇ ਇੱਕ ਕਿੱਲਾ ਤੜਾਈ ਬੈਠੀ ਸੀਗਾ, ਉਹ ਵਾਲਾ ਕਿੱਲਾ ਪਟਾਈ ਬੈਠੀ ਸੀ।
ਕਿੱਲਾ ਪਟਾਈ।
ਲਿਆ ਮੰਮੀ ਤਰ
ਐਸੋ ਤਰ੍ਹਾਂ ਰੱਖ ਲਓ ਆਪਣੀਆਂ, ਮੈਨੂੰ ਚਾਰ ਕੇ ਛੱਡ ਦੇ।
ਤਰ ਰਾਮ ਤਰ ਰਾਮ। ਅਸੀਂ ਕਾਹਦੇ ਚ ਰੱਖਾਂਗੇ?
ਉਹ ਥਾਲ ਨਹੀਂ ਤੁਹਾਡੇ ਕੋਲੇ?
ਅੱਛਾ ਓਕੇ। ਬੀਬੀ ਗੋਲ ਗੱਪੇ ਖਾ ਕੇ ਪੂਰੀ ਖੁਸ਼ ਆ। ਖੁਸ਼ ਆ ਬੀਬੀ ਕਿ ਘਾਟ ਆਏ ਕੋਈ?
ਖਾ ਦੇ।
ਲਓ ਕੀ ਕਹਿੰਦੇ?
ਹੋਰ ਖਵਾ ਦਿਓ ਜੀ।
ਨਾ, ਮੈਂ ਤਾਂ ਕਿ ਮੈਂ ਖਾ ਦੇ ਖੁਸ਼ ਹੀ ਹਾਂ।
ਮੰਮੀ ਨੇ ਲੈਣੀ ਆ ਤਰ੍ਹਾਂ। ਜਮਾਂ ਜੀ ਨਹੀਂ ਕਰਦਾ ਰੋਟੀ ਖਾਣ ਨੂੰ, ਹੋਰ ਕੀ ਐਂ ਲੱਗਦਾ ਬਸ ਕੁਛ ਠੰਡਾ ਹੀ ਹੋਵੇ ਖਾਣ ਨੂੰ।
ਗਰਮੀ ਹੈ ਨਾ।
ਸ਼ੱਕ ਮੰਮੀ ਆਪਾਂ ਨੂੰ ਕਹਿੰਦੇ ਹੋਣਗੇ ਤੁਸੀਂ, ਮੈਂ ਕਹਿੰਦੀ ਹਾਂ ਇੰਨਾ ਟਾਈਮ ਹੋ ਗਿਆ, ਆਪਾਂ ਨੂੰ ਕਹਿੰਦੇ ਹੋਣਗੇ ਕਦੇ ਤਾਂ ਸਦੇਹਾਂ ਖਾਧੀਆਂ ਹੋਣ ਤੁਸੀਂ, ਤੁਹਾਨੂੰ ਅੱਧੀ ਰਾਤ ਹੀ ਹੁੰਦੀ ਰੋਜ਼।
ਹੂੰ।
ਆਈ ਨੀ ਮਾਂ, ਹਾਏ ਸਹੀ ਗੱਲ ਹੈ,
ਕੰਮ ਹੀ ਇਹੋ ਜਿਹਾ। ਕੱਦੂ ਬਹੁਤ ਸਵਾਦ ਬਣਿਆ ਅੱਜ।
ਜੀ ਨਹੀਂ ਕਰਦਾ।
ਉਹਨਾਂ ਨੇ ਪਾ ਲਿਆ।
ਹੂੰ
ਇੱਕ ਟਿੰਡੋ ਸੀ ਐਡੀ ਕੁ, ਚੱਪਣ ਕੱਦੂ ਜਿਹਾ ਨਿੱਕਾ ਜਿਹਾ, ਤੇ ਦੋ ਇਹ ਇੱਕ ਤੋਰੀ ਸੀ,
ਹੂੰ
ਅੱਛਾ, ਇੱਕ ਟਿੰਡੋ ਸੀ, ਇੱਕ ਤੋਰੀ ਸੀ, ਇੱਕ ਕੱਦੂ ਸੀ, ਸਾਰਿਆਂ ਦੀ ਮਿਕਸ ਬਣਾਈ ਹੈ ਵੀ ਸਬਜ਼ੀ।
ਇੱਕ ਕੱਦੂ ਸੀ, ਗੰਢੇ ਪਾ ਲਏ।
ਹੂੰ।
ਚਲੋ ਖਾਈਏ। ਲਓ ਜੀ, ਟਾਈਮ ਹੋ ਗਿਆ 10 ਦਾ ਤੇ ਹੁਣ ਜਾ ਕੇ ਜਿਹੜੇ ਆਪਾਂ ਕੰਮਾਂ ਕਾਰਾਂ ਤੋਂ ਫ੍ਰੀ ਹੋਏ ਆ ਤੇ ਬਸ ਇਹ ਤਾਂ ਡੇਲੀ ਦਾ ਰੁਟੀਨ ਹੀ ਆ ਵੀ 10 ਤਾਂ ਵੱਜ ਹੀ ਜਾਂਦੇ ਆ ਇਸ ਕੰਮਾਂ ਕਾਰਾਂ ਨੂੰ, ਕਦੇ ਵਿੱਚ ਕੰਮਾਂ ਦੇ ਕਢਾ ਵੀ ਹੋ ਜਾਂਦੇ ਆ, ਤਾਂ ਕਰਕੇ ਬਸ ਵੇਟ ਕਰਦੇ ਰਹਿੰਦੇ ਆ ਨਾ ਇਹਨਾਂ ਦੀ ਵੀ ਫ੍ਰੀ ਹੋਣਗੇ ਸਾਰੇ ਤੇ ਫਿਰ ਰੋਟੀ ਵਗੈਰਾ ਬਣੂਗੀ। ਚਲੋ ਹੁਣ ਆਪਾਂ ਕੰਮ ਕਾਰ ਕਰਕੇ ਫ੍ਰੀ ਹੋ ਗਏ ਤੇ ਪਰ ਥੱਕ ਹੰਭ ਜਾਂਦੇ ਹੁਣ ਨਹਾ ਕੇ ਮਾੜੀ ਜਿਹੀ ਜਿਹੜੀ ਬੰਦੇ ਨੂੰ ਸੁਰਤ ਆਉਂਦੀ ਹੈ। ਤੋਂ ਪਹਿਲਾਂ ਤਾਂ ਵੀ ਗਰਮੀ ਨੇ ਤਾਂ ਜਮਾਂ ਬਦਲਾ ਰੱਖਿਆ, ਹਜੇ ਤੇ ਐਵੇਂ ਲੱਗਦਾ ਕਿ ਜੂਨ ਜੁਲਾਈ ਆਉਣਾ ਹਨਾ। ਜੁਲਾਈ ਦੀ ਤੇ ਅਗਸਤ ਦੀ ਜਿਹੜੀ ਗਰਮੀ ਹੁੰਦੀ ਹੈ ਬਾਹਲੀ ਖਤਰਨਾਕ ਹੁੰਦੀ ਹੈ ਤੇ ਉਦੋਂ ਕੀ ਬਣੂਗਾ, ਹਾਏ ਕਿਵੇਂ ਜੇ ਸਹਾਰਾਂਗੇ ਹਨਾ। ਆਪਦੇ ਵੱਲ ਵੀ ਦੇਖ ਕੇ ਚਲੋ ਬੰਦਾ ਤਾਂ ਕਿਵੇਂ ਨਾ ਕਰਕੇ ਹਾਈਵ ਕਰਕੇ ਪਰ ਪਸ਼ੂਆਂ ਦਾ ਬਾਹਲਾ ਔਖਾ ਲੱਗਦਾ। ਅੱਜ ਨਾ ਮੈਥੋਂ ਹੁਣ ਵਲੌਗ ਨਹੀਂ ਬਣਾਇਆ ਗਿਆ, ਮੈਥੋਂ ਵਲੌਗ ਨਹੀਂ ਬਣਾਇਆ ਗਿਆ, ਉੱਧਰ ਜਾਇਆ ਨਹੀਂ ਗਿਆ।
ਕੂਲਰ ਲਾਇਆ, ਠੰਡੀ ਠੰਡੀ ਹਵਾ ਆਉਂਦੀ ਹੈ। ਪਸ਼ੂ ਵਧੀਆ ਆਰਾਮਦਾਰੀ ਨਾਲ ਬੈਠੇ ਆ।
ਹਾਂ, ਤੇ ਕੰਮ 'ਚ ਥੋੜ੍ਹਾ ਜਿਹਾ ਬਿਜੀ ਜਿਹੀ ਸੀ ਮੈਂ, ਹੁਣ ਆ ਕੇ ਫੋਨ ਚੱਕਿਆ ਅੰਦਰ ਆ ਕੇ ਤੇ ਪਸ਼ੂ ਆਏ ਬੈਠੇ ਸੁਸਰੀ ਬਣੀ। ਰਾਤ ਅਸੀਂ ਉੱਧਰ ਗਏ ਸੀ ਹਨਾ, ਤੇ ਜਦੋਂ ਅਸੀਂ ਆਏ ਆ ਤੇ ਐਂ ਖੜੇ ਸੀਗੇ, ਇੱਕ ਨੇ ਤਾਂ ਕਿੱਲਾ ਤੜਾ ਰੱਖਿਆ ਸੀਗਾ ਤੇ ਵੀ ਇੰਨਾ ਕੁ ਜ਼ਿਆਦਾ ਪਸ਼ੂਆਂ ਨੂੰ ਵੀ ਵਿਚਾਰਿਆਂ ਨੂੰ ਤਾਂ ਹੁਣ ਗਰਮੀ ਫੀਲ ਹੁੰਦੀ ਹੈ, ਪੱਤਾ ਨਹੀਂ ਹਿਲਦਾ ਹੈਗਾ। ਤੇ ਹੁਣ ਅੱਜ ਅਸੀਂ ਇਹਨਾਂ ਨੂੰ ਕਿ ਜਦੋਂ ਆਏ ਇਹ ਵੀ ਲੇਟ ਹੀ ਸੀਗੇ, ਮੈਂ ਕਿਹਾ ਵੀ ਅੱਜ ਆਹ ਕੰਮ ਤਾਂ ਕਰਨਾ ਹੀ ਕਰਨਾ, ਕੂਲਰ ਲਾਉਣਾ ਹਨਾ ਪਸ਼ੂਆਂ ਨੂੰ, ਤੇ ਉਹ ਕੂਲਰ ਲਾਤਾ। ਹੁਣ ਐਂ ਬੈਠੀਆਂ ਪਤਾ ਹੀ ਨਹੀਂ ਲੱਗਦਾ, ਐਂ ਸੁਸਰੀ ਬਣੀਆਂ ਬੈਠੀਆਂ ਜਮਾਂ ਉਹਦੇ ਮੂਹਰੇ, ਕਿਉਂਕਿ ਪਾਣੀ ਨਾਲ ਭਰਤਾ, ਠੰਡੀ ਠੰਡੀ ਹਵਾ ਲੱਗਦੀ ਹੈ, ਚੱਲ ਬਹਿ ਗਈਆਂ ਹਨਾ।
ਪਰ ਔਖਾ ਬਹੁਤ ਹੈਗਾ। ਪਰ ਹੁਣ ਐਂ ਜੇ ਲੱਗਦਾ ਹੁੰਦਾ ਹੈਗਾ ਵੀ ਜਦੋਂ ਅੱਗੇ ਮਾੜੀ ਜਿਹੀ ਗਰਮੀ ਹੋ ਜਾਂਦੀ, ਮੀਂਹ ਆ ਜਾਂਦਾ ਸੀਗਾ, ਤੇ ਹੁਣ ਮੀਂਹ ਮੂੰਹ ਦਾ ਆਉਂਦਾ ਨਾਮ ਹੀ ਨਹੀਂ। ਕਹਿੰਦੇ ਸੀ ਮੀਂਹ ਆਊਗਾ, ਮੀਂਹ ਆਊਗਾ, ਹੁਣ ਨਹੀਂ ਮੀਂਹ ਆਉਂਦਾ। ਹੁਣ ਤਾਂ ਮੀਂਹਾਂ ਨੂੰ ਤਰਸਿਆ ਕਰਾਂਗੇ। ਜਿਹੜੇ ਮੀਂਹ ਨੂੰ ਆਪਾਂ ਕਹਿੰਦੇ ਹੁੰਦੇ ਸੀ ਵੀ ਨਾ ਆਵੇ, ਨਾ ਆਵੇ, ਹਨਾ, ਹੁਣ ਉਹ ਚੀਜ਼ ਨੂੰ ਆਪਾਂ ਤਰਸਾਂਗੇ। ਅੱਜ ਤਾਂ ਹਵਾ ਵੀ ਨਹੀਂ ਚੱਲਦੀ ਹੈਗੀ ਸ਼ਾਮ ਨੂੰ, ਹੁਣ ਜਮਾਂ ਪੱਤਾ ਨਹੀਂ ਹਿਲਦਾ ਹੈਗਾ, ਇੰਨੀ ਕੁ ਜ਼ਿਆਦਾ ਗਰਮੀ ਆ ਬਾਹਰ। ਤੇ ਏਸੀ ਵਗੈਰਾ ਵੀ ਹਨਾ ਕਿੰਨਾ ਕੁ, ਜਿਹੜੇ ਹਿਸਾਬ ਨਾਲ ਕਹਿੰਦੇ ਵੀ ਇੰਨੀ ਗਰਮੀ ਪਊਗੀ ਤੇ ਏਸੀ ਵੀ ਕੀ ਕਰਿਆ ਕਰਨਗੇ। ਬਹੁਤ ਔਖਾ ਹੋਇਆ ਪਿਆ। ਗਰਮੀ ਜੀ ਤਾਂ ਬੜੀ ਔਖੀ ਨਿਕਲਦੀ ਹੈ ਤੇ ਸਿਆਲ ਜੇ ਐਂ ਲੱਗਦਾ ਵੀ ਜਮਾਂ ਖਤਮ ਹੀ ਹੋ ਗਏ ਆ। ਤੇ ਚਲੋ ਜੀ, ਬਸ ਆਈਂ ਹਾਏ ਗਰਮੀ ਬੂ ਗਰਮੀ ਆਈਂ ਕਰਦਿਆਂ ਦੀ ਗਰਮੀ ਜਿਹੜੀ ਟੱਪ ਜਾਣੀ ਹੈਗੀ। ਤੇ ਪਰ ਗਰਮੀ ਤਾਂ ਹੁਣ ਵੀ ਬਹੁਤ ਹੈ, ਪਰ ਜਿਹੜੀ ਗਰਮੀ ਨੇ ਅੱਗੇ ਆਉਣਾ ਉਹਦਾ ਪਤਾ ਨਹੀਂ ਕੀ ਹਾਲ ਹੋਣਾ। ਲਓ ਜੀ, ਆਪਾਂ ਆਪਦੇ ਕੰਮਾਂ ਕਾਰਾਂ ਤੇ ਅੱਗੇ। ਆਹ ਵਾਲੇ ਜਿਹੜੇ ਆਪਣੇ ਸੂਟ ਸੇਲ ਨੇ ਜੀ, ਇਹਨਾਂ ਦੇ ਆਪਾਂ ਕੱਲ੍ਹ ਨੂੰ ਲਾਉਣੇ ਆ ਪਾਰਸਲ। ਤਾਂ ਕਰਕੇ ਹੁਣ ਮੈਂ ਕਿਹਾ ਮੈਂ ਪਾਰਸਲਾਂ ਵਾਲਾ ਜਿਹੜਾ ਕੰਮ ਨਿਬੇੜਦਾ, ਪਾ ਕੇ ਸਾਰੇ ਪੈਕ ਕਰਕੇ ਐਡਰੈਸ ਵਗੈਰਾ ਲਿਖ ਕੇ ਮੈਂ ਰੱਖ ਦਿੰਦੀ ਹਾਂ ਹਨਾ। ਤੇ ਮੁੜ ਕੇ ਪਾਰਸਲਾਂ ਦਾ ਕੰਮ ਹੈ ਜਿਹੜਾ ਇਹਨਾਂ ਦਾ ਹੀ, ਇਹ ਪਾਰਸਲ ਕਰ ਦਿੰਦੇ ਹੁੰਦੇ ਜਦੋਂ ਸ਼ਹਿਰ ਵਗੈਰਾ ਜਾਂਦੇ ਆ। ਤੇ ਆਹ ਵਾਲਾ ਸੂਟ ਵੀ ਆਪਣਾ ਸੇਲ ਹੈਗਾ, ਥੋੜ੍ਹੇ ਜਿਹੇ ਸੂਟ ਰਹਿ ਗਏ ਨੇ ਤੇ ਉਹ ਕੱਲ੍ਹ ਵਾਲੇ ਬਲੌਗ 'ਚ ਦਿਖਾਉਂਗੀ ਜਿਹੜੇ ਆਪਣੇ ਸੂਟ ਰਹਿ ਗਏ ਹਨਾ। ਜੇਕਰ ਕਿਸੇ ਭੈਣ ਨੂੰ ਕੋਈ ਪਸੰਦ ਹੈ ਤਾਂ ਤੁਸੀਂ ਪਲੀਜ਼ ਆਰਡਰ ਕਰ ਸਕਦੇ ਹੋ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਨਾ ਪਾਰਸਲ ਪੈਕ ਕਰਕੇ ਰੱਖ ਦਈਏ, ਫਿਰ ਜਦੋਂ ਇਹ ਆਪਦੇ ਕੰਮ ਧੰਦੇ ਸ਼ਹਿਰ ਜਾਂਦੇ ਨੇ ਤਾਂ ਪਾਰਸਲ ਲਾ ਜਾਂਦੇ ਆ ਨਾ। ਤੇ ਚਲੋ ਇੰਨਾ ਕੁ ਕੰਮ ਹੈ ਸਾਨੂੰ ਸੌਖਾ ਹੋ ਜਾਂਦਾ ਗਾ। ਲਓ ਜਿਸ ਦੇ ਨਾਲ ਹੀ ਮੈਨੂੰ ਐਵੇਂ ਜਿਹਾ ਲੱਗਦਾ ਮੈਂ ਕਿਸੇ ਦਾ ਨਾਮ ਲੈਣਾ ਨਾ ਭੁੱਲੀ ਹੋਵਾਂ, ਪਤਾ ਨਹੀਂ ਕਾਹਤੋਂ। ਇਸ ਦੇ ਨਾਲ ਹੀ ਆਪਾਂ ਹੁਣ ਆਪਣੇ ਬਲੌਗ the and ਕਰਦੇ ਹਾਂ ਤੇ ਮਿਲਾਂਗੇ ਕੱਲ੍ਹ ਨੂੰ ਆਪਾਂ ਸੋਹਣੇ ਜਿਹੇ ਬਲੌਗ ਦੇ ਨਾਲ। ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਪਲੀਜ਼ ਜੋ ਵੀ ਭੈਣ ਭਰਾ ਹਨਾ ਨਵੇਂ ਆਉਂਦੇ ਨੇ ਜਾਂ ਜਿਨ੍ਹਾਂ ਨੂੰ ਵੀ ਆਪਣੇ ਬਲੌਗ ਵਧੀਆ ਲੱਗਦੇ ਨੇ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਚਲੋ ਜੀ, ਹੁਣ ਆਪਾਂ ਨੈਕਸਟ ਬਲੌਗ ਦੇ ਨਾਲ ਮਿਲਾਂਗੇ।